ਸਵੇਰ ਦਾ ਹੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਇਸ ਸਤਸੰਗ ਦੇ ਵਿੱਚ, ਭਜਨ ਸੁਣ ਕੇ ਆਨੰਦ ਲਈ ਲਏ ਸਾਰਿਆਂ ਨੇ। ਸੋ ਸਾਨੂੰ ਵੀ ਪਰਮਾਤਮਾ ਦੀ ਕਿਰਪਾ ਹੋਈ, ਅਸੀਂ ਸੋਨੀ ਜੀ ਨੇ ਇਨਵਾਈਟ ਕੀਤਾ ਤੇ ਅਸੀਂ ਦਰਸ਼ਨ ਕੀਤੇ ਸੰਗਤ ਦੇ। ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਹੈ ਕਿ ਸਰਬੱਤ ਦਾ ਭਲਾ ਹੋਵੇ। ਸੋ ਅੱਜ ਮੈਂ ਧੰਨਵਾਦੀ ਹਾਂ ਸੋਨੀ ਜੀ ਦਾ ਕਿ ਜਿਹੜਾ ਹਰ ਸਾਲ ਇਹ ਸਤਸੰਗ ਕਰਾਉਂਦੇ ਨੇ, ਇਸੇ ਤਰ੍ਹਾਂ ਕਰਾਉਂਦੇ ਰਹਿਣਗੇ ਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਇਸ ਪਵਿੱਤਰ ਦਿਹਾੜੇ ਦੀ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਉਹ ਜੇ ਭਰਾ ਨੇ ਜੋ ਕਹਿਣਗੇ ਦੇਈ ਜਾਣਾ।
ਮਿੱਠੇ ਨਾਮ ਜੋ ਸਿਮਰੇ ਮਨ ਆਏ, ਸੱਚੇ ਨਾਮ ਤੋਂ ਜਾਪ ਸੇ ਭਵ ਸਾਗਰ ਤਰੇ। ਅੱਜ ਮੇਰੇ ਵਾਸਤੇ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਮੇਰੇ ਗ੍ਰਹਿ ਵਿਖੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਜੀ ਦਾ ਜਿਹੜਾ ਪਾਵਨ ਸਤਸੰਗ ਹੈ ਉਹ ਹੋ ਰਿਹਾ ਵਾ, ਕਿ ਪਰਮਾਤਮਾ ਖੁਦ ਮੇਰੇ ਘਰ ਦੇ ਵਿੱਚ ਵਿਰਾਜਮਾਨ ਹੋ ਰਹੇ ਨੇ ਅੱਜ ਦਾ ਦਿਨ। ਮੈਂ ਇਸ ਚੀਜ਼ ਨੂੰ ਇਹ ਮੰਨ ਕੇ ਚੱਲਦਾ ਔਰ ਕਾਫੀ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਮੈਂ ਭਾਵਾ ਦਾਸ ਦੇ ਨਾਲ ਜੁੜਿਆ ਹੋਇਆ, ਇਸੇ ਤਰ੍ਹਾਂ ਲਗਾਤਾਰ ਸਤਸੰਗ ਕਰਵਾਉਂਦੇ ਆ ਰਹੇ ਹਾਂ ਔਰ ਸ਼ੋਭਾ ਯਾਤਰਾ ਕੱਢਦਾ ਆ ਰਹੇ ਹਾਂ ਤੇ ਤੇ ਉਸ ਦੇ ਨਾਲ ਨਾਲ ਜਿੱਦਾਂ ਜਿੱਦਾਂ ਸਾਨੂੰ ਗਾਹਾਂ ਦਾ ਸੇਧ ਮਿਲਦੀ ਆ, ਉਸ ਸੇਧ ਦੇ ਮੁਤਾਬਕ ਚੱਲ ਰਹੇ ਹਾਂ। ਔਰ ਅੱਜ ਦਾ ਜਿਹੜਾ ਦਿਨ ਹੈ, ਜਿਸ ਤਰ੍ਹਾਂ ਪ੍ਰਗਟ ਦਿਵਸ ਸੱਤ ਤਰੀਕ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਗਿਆ, ਔਰ ਇਸੇ ਤਰ੍ਹਾਂ ਅਸੀਂ ਅੱਜ ਉਸੇ ਉਪਲਕਸ਼ ਦੇ ਵਿੱਚ ਸਤਸੰਗ ਕਰਵਾ ਰਹੇ ਹਾਂ ਸਾਹਨੇਵਾਲ ਦੇ ਵਿੱਚ। ਸਾਡੇ ਕੋਲ ਅਲੱਗ-ਅਲੱਗ ਸਾਰੇ ਜਿਹੜੇ ਭਜਨ ਮੰਡਲੀਆਂ ਨੇ, ਉਹ ਹਰ ਸਾਲ ਸਾਡੇ ਕੋਲ ਪਹੁੰਚਦੀਆਂ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰੇਸ਼ ਵਿਜੇ ਦਾਨਵ ਜੀ, ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਤੇ ਰਹਿੰਦਾ। ਔਰ ਇਸੇ ਤਰ੍ਹਾਂ ਅਸੀਂ ਅੱਗੇ ਅੱਗੇ ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਮਤਲਬ ਜੋ ਹੈ ਸੰਦੇਸ਼ ਇਹੀ ਦੇ ਰਹੇ ਹਾਂ ਵੀ ਇਹ ਪਰਮਾਤਮਾ ਦੇ ਜਿਹੜੇ ਦਿਨ ਹੈ।
ਪੂਰੇ ਵਿਸ਼ਵ ਦੇ ਅੰਦਰ ਸੱਤ ਤਰੀਕ ਨੂੰ ਪਰਮਾਤਮਾ ਦਾ ਜੋ ਪਾਵਨ ਪ੍ਰਗਟ ਦਿਵਸ ਸੀਗਾ ਉਹ ਮਨਾਇਆ ਗਿਆ ਸੀਗਾ, ਪਰ ਤੁਹਾਨੂੰ ਪਤਾ ਹੀ ਆ ਕਿ ਲਗਭਗ ਨਵੰਬਰ ਤੱਕ ਇਸੇ ਤਰ੍ਹਾਂ ਸਤਸੰਗ ਜਿਹੜੇ ਨੇ ਉਹ ਆਯੋਜਨ ਹੁੰਦੇ ਰਹਿੰਦੇ ਨੇ। ਮੈਨੂੰ ਮੇਰਾ ਖਿਆਲ ਹੁਣ ਤੱਕ ਸੌ ਤੋਂ ਵੱਧ ਸਤਸੰਗ ਜਿਹੜੇ ਹੁਣ ਤੱਕ ਹੋ ਚੁੱਕੇ ਆ ਔਰ ਲਗਾਤਾਰ ਨਵੰਬਰ ਤੱਕ ਹੋਣੇ ਆ, ਔਰ ਉਸ ਤੋਂ ਬਾਅਦ ਫਿਰ ਇੱਕ ਦਸੰਬਰ ਦਾ ਪ੍ਰੋਗਰਾਮ ਵੀ ਆ ਜਾਣਾ ਵਾ, ਫਿਰ ਇੱਕ ਜਨਵਰੀ ਦਾ ਵੀ ਆ ਜਾਣਾ ਵਾ। ਉਹ ਇਹ ਸਾਰਾ ਸਾਲ ਜਿਹੜਾ ਪ੍ਰੋਗਰਾਮ ਪਰਮਾਤਮਾ ਦੇ ਜੋ ਪਾਵਨ ਪ੍ਰਗਟ ਦਿਵਸ ਨੂੰ ਲੈ ਕੇ ਜਾਂ ਉਸ ਤੋਂ ਵੈਸੇ ਵੀ ਸਤਸੰਗ ਜਿਹੜੇ ਹੁੰਦੇ ਰਹਿੰਦੇ ਨੇ। ਔਰ ਅੱਜ ਉਸੇ ਕੜੀ ਦੇ ਅੰਦਰ ਸਾਹਨੇਵਾਲ ਵਿਖੇ ਵੀ ਜੋ ਪਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਾਂਤੀਆ ਕਨਵੀਨਰ ਵੀ ਸੁਰੇਸ਼ ਸਵਰਨ ਸੋਨੀ ਜੀ ਤੇ ਇਹਨਾਂ ਦੀ ਸਾਰੀ ਟੀਮ, ਜੋ ਕਿ ਇੱਥੇ ਨਗਰ ਕੌਂਸਲ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ, ਬਤੌਰ ਕੌਂਸਲਰ ਵੀ ਨੇ, ਉਹਨਾਂ ਵੱਲੋਂ ਵਿਸ਼ਾਲ ਜੋ ਪਰਮਾਤਮਾ ਦਾ ਸਤਸੰਗ ਜਿਹੜਾ ਵਾ ਉਹ ਆਯੋਜਨ ਕੀਤਾ ਗਿਆ ਸੀ ਔਰ ਇਹਦੇ ਲਈ ਬਹੁਤ ਬੜੀ ਸੰਗਤ ਜਿਹੜੀ ਇਕੱਠੀ ਹੋਈ ਹੈ। ਔਰ ਮਾਨਯੋਗ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਮੁੰਡੀਆਂ ਸਾਹਿਬ ਵਿਸ਼ੇਸ਼ ਤੌਰ ਤੇ ਉਹ ਇੱਥੇ ਆਏ ਸੀ, ਹਰਦੀਪ ਸਿੰਘ ਮੁੰਡੀਆਂ ਜੀ, ਔਰ ਉਹਨਾਂ ਨੂੰ ਉਹਨਾਂ ਨੇ ਵੀ ਜਿੱਥੇ ਪਰਮਾਤਮਾ ਦੇ ਚਰਨਾਂ ਨਾਲ ਸਾਰੀ ਸੰਗਤ ਨੂੰ ਲਾਇਆ, ਉੱਥੇ ਨਾਲ ਦੀ ਨਾਲ ਮੈਂ ਵੀ ਸਾਰਿਆਂ ਨੂੰ ਪਰਮਾਤਮਾ ਦੇ ਨਾਲ ਜੋੜਨ ਲਈ ਬੇਨਤੀ ਕੀਤੀ ਹੈ।
ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਭਗਵਾਨ ਵਾਲਮੀਕਿ ਮਹਾਰਾਜ ਦਾ ਸਤਸੰਗ ਕਰਵਾਇਆ ਗਿਆ ਸਾਹਨੇਵਾਲ ਵਿੱਚ ਸਵਰਨ ਸੋਨੀ ਜੀ ਦੇ ਗ੍ਰਹਿ ਵਿਖੇ?
ਪਰਮਪਿਤਾ ਪ੍ਰਮਾਤਮਾ, ਸ੍ਰਿਸ਼ਟੀ ਕਰਤਾ, ਆਦਿ ਕਵੀ ਯੋਗ ਵਸ਼ਿਸ਼ਟ, ਮਹਾਰਮਾਇਣ ਰਚੇਤਾ, ਪੂਰੀ ਦੁਨੀਆ ਨੂੰ ਸਿੱਖਿਆ ਦੇਣ ਵਾਲੇ ਸੰਸਕ੍ਰਿਤੀ ਦੇ ਪਿਤਾਮਾ, ਮਾਂ ਸੀਤਾ ਰਕਸ਼ਕ, ਲਵ ਅਤੇ ਕੁਸ਼ ਨੂੰ ਸਿੱਖਿਆ ਦੇਣ ਵਾਲੇ ਅਤੇ ਸ੍ਰੀ ਰਾਮਚੰਦਰ ਜੀ ਦਾ ਨਾਮ ਹਰ ਥਾਂ ਤੇ ਜਨ ਜਨ ਤੱਕ ਪਹੁੰਚਾਉਣ ਵਾਲੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ ਸੱਤ ਅਕਤੂਬਰ ਨੂੰ ਮਨਾਇਆ ਗਿਆ ਔਰ ਉਸੇ ਲੜੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਸਤਸੰਗ ਮੇਰੇ ਛੋਟੇ ਵੀਰ ਸਵਰਨ ਕੁਮਾਰ ਸੋਨੀ ਜੀ, ਜੋ ਸਾਡੇ ਹਲਕਾ ਜੋ ਸਾਹਨੇਵਾਲ ਹੈ, ਉੱਥੇ ਉਹ ਡਿਪਟੀ ਮੇਅਰ ਵੀ ਨੇ, ਵਾਈਸ ਪ੍ਰੈਜ਼ੀਡੈਂਟ ਨੇ ਅਤੇ ਭਾਵਾਦਾਸ ਦੇ ਪੰਜਾਬ ਦੇ ਕਨਵੀਨਰ ਨੇ। ਉਹ ਹਰ ਸਾਲ ਬੜੀ ਹੀ ਸ਼ਰਧਾ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਵਿਸ਼ਾਲ ਸਤਸੰਗ ਕਰਾਉਂਦੇ ਆ, ਉਹ ਜਿਹਦੇ ਵਿੱਚ ਪੰਜਾਬ 'ਚੋਂ, ਪੂਰੇ ਲੁਧਿਆਣੇ 'ਚੋਂ ਵੱਖੋ ਵੱਖ ਥਾਵਾਂ ਤੇ ਸੰਗਤਾਂ ਜਿਹੜੀ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚਦੀਆਂ।